ਪਠਾਨਕੋਟ ਦੇ ਵਿੱਚ ਬੇਸਹਾਰਾ ਪਸ਼ੂਆਂ ਦੀ ਤਾਦਾਦ ਲਗਾਤਾਰ ਵੱਧਦੀ ਜਾ ਰਹੀ ਹੈ। ਪਠਾਨਕੋਟ ਦੇ ਵਿੱਚ ਆਏ ਦਿਨ ਬੇਸਹਾਰਾ ਪਸ਼ੂਆਂ ਦੇ ਨਾਲ ਕਈ ਹਾਦਸੇ ਹੁੰਦੇ ਨੇ, ਜਿਨ੍ਹਾਂ ਵਿੱਚ ਕਈ ਲੋਕ ਜਿਹੜੇ ਜ਼ਖਮੀ ਹੁੰਦੇ ਨੇ, ਕਈ ਵਾਰ ਪਸ਼ੂ ਵੀ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ। ਇੱਕ ਤਾਜ਼ਾ ਮਾਮਲਾ ਪਠਾਨਕੋਟ ਦੀ ਉੱਤਮ ਗਾਰਡਨ ਕਲੋਨੀ ਦੇ ਵਿੱਚੋਂ ਆਇਆ, ਜਿੱਥੇ ਮੋਟਰ ਐਕਟਿਵਾ ਤੇ ਸਵਾਰ ਦੋ ਲੋਕਾਂ ਨੂੰ ਜਿਹੜਾ ਆ ਅ, ਬੇਸਹਾਰਾ ਗਾਈ ਵੱਲੋਂ ਬਸ ਜਿਹੜਾ ਹਮਲਾ ਕੀਤਾ ਜਾਂਦਾ। ਇਸ ਪੂਰੇ ਮਾਮਲੇ ਦੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਤਿੰਨ ਲੋਕ ਜਿਹੜੇ ਜ਼ਖਮੀ ਹੋ ਜਾਂਦੇ ਨੇ। ਤੀਜਾ ਵਿ- ਅ, ਨੌਜਵਾਨ ਜਿਹੜਾ ਆ ਉਹ ਬਚਾਉਣ ਵਾਸਤੇ ਆਂਦਾ ਤਾਂ ਉਹਨੂੰ ਵੀ ਜਿਹੜਾ ਜ਼ਖਮੀ ਕਰ ਦਿੱਤਾ ਜਾਂਦਾ। ਇੱਕ ਵਿਅਕਤੀ ਦੀ ਜਿਹੜੀ ਆ ਉਹ ਰੀੜ੍ਹ ਦੀ ਹੱਡੀ ਜਿਹੜੀ ਆ ਫ੍ਰੈਕਚਰ ਹੋ ਚੁੱਕੀ ਹੈ, ਲੰਬੀ ਰੈਸਟ ਡਾਕਟਰਾਂ ਵੱਲੋਂ ਦੱਸੀ ਗਈ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਪੀੜਤ ਵਿਅਕਤੀ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਭਾਜੀ, ਮੇਰਾ ਨਾਮ ਸਮੀਰ ਹੈ ਜੀ, ਮਹੱਲਾ ਆਪਣਾ ਖਾਨਪੁਰ ਚੌਂਕ, ਗਲੀ ਨੰਬਰ ਸੱਤ, ਉੱਤਮ ਗਾਰਡਨ ਕਲੋਨੀ। ਭਾਜੀ, ਗੱਲ ਇਹ ਸੀਗੀ ਕਿ ਗਾਈ ਨੇ ਨਾ ਸਾਨੂੰ ਅਟੈਕ ਕੀਤਾ ਵਾ ਤੇ ਮੈਂ ਸੀਗੇ, ਫਾਦਰ ਸਾਹਿਬ ਸੀਗੇ ਤੇ ਸਾਡੇ ਤਾਇਆ ਜੀ ਸੀਗੇ ਤੇ ਉਹਨਾਂ ਨੂੰ ਅੱਧਾ ਘਾਇਲ ਕੀਤਾ। ਪਹਿਲੇ ਤੇ ਅਟੈਕ ਸਾਡੇ ਤਾਇਆ ਜੀ ਤੇ ਮੈਂ ਬੈਠੇ ਹੋਏ ਸੀਗੇ ਸਕੂਟਰ ਤੇ, ਅਸੀਂ ਨਿਕਲੇ ਹੀ ਆ ਤੇ ਉਹਦੇ ਨਾਲ ਹੀ ਸਾਨੂੰ ਨਹੀਂ ਪਤਾ ਹੈ ਸਾਡੇ ਮਗਰ ਪੈ ਗਈ ਆ ਤੇ ਅਸੀਂ ਉਹ ਤੇ- ਰੇਸ ਦਿੱਤੀ ਆ ਤੇਜ਼ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਕਿਹਾ ਵਾ ਕਿ ਤੇਜ਼ ਰੇਸ ਦਿਓ, ਕੋਈ ਗੱਲ ਨਹੀਂ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਰੋਕ ਲੈ, ਹੌਲੀ ਕਰ ਲੈਣਾ ਵਾ। ਉਹਨੂੰ ਗਾਈ ਨੂੰ ਦੇ- ਅਹ ਮਤਲਬ ਸੰਭਾਲਣ ਦੀ ਕੀਤੀ ਕੋਸ਼ਿਸ਼, ਉਹਨੇ ਸੰਭਲੀ ਨਹੀਂ, ਉਹ ਆਲੇ ਦੁਆਲੇ ਘੁੱਲ ਕੇ ਉਹਨਾਂ ਦੇ ਲੱਗੀ। ਉਹਨਾਂ ਬਾਅਦ ਮੇਰੇ ਸੱਟ, ਪਹਿਲੇ ਮੇਰੇ ਵਾਰ ਹੋਇਆ ਚੰਗੀ ਤਰ੍ਹਾਂ, ਉਹਨੀ ਦੇਰ ਪਾਪਾ ਨੂੰ ਆ ਗਏ, ਸਾਨੂੰ ਇਕੱਠਿਆਂ ਨੂੰ ਮਤਲਬ ਉਹਨੇ ਲੰਮੇ ਪਾ ਲਿਆ ਸੀਗਾ ਤੇ ਇਹ ਵਾ ਸਾਨੂੰ ਅਸੀਂ ਮਰਦੇ ਮਰਦੇ ਬਚੇ ਆ। ਅਸੀਂ ਭਾਜੀ ਇਹ ਕੰਪਲੇਂਟ ਕੀਤੀ ਹੈਗੀ ਆ, ਸਰਪੰਚ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਆਓ, ਉਹਨਾਂ ਨੂੰ ਸਵੇਰੇ ਫੋਨ ਕੀਤਾ ਵਾ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਦੇਖ ਕੇ ਚੱਲ ਗਿਆ ਵਾ। ਉਹ ਦੇਖ ਕੇ ਗਏ ਵੀ ਨਹੀਂ, ਠੀਕ ਹੈ। Then ਦੂਸਰੀ ਪਤਾ ਨਹੀਂ ਦੇਖਿਆ ਕਿ ਨਹੀਂ ਦੇਖਿਆ, ਮੈਂ ਨਹੀਂ ਕਹਿੰਦਾ। ਇਹ ਕੱਲ ਦੀ ਗੱਲ ਹੈਗੀ ਹੈ ਸਰ, ਤੇ ਮੈਂ ਕੱਲ ਸਵੇਰੇ ਉਹਨਾਂ ਨੂੰ ਜਿੱਲੇ ਹੋਣ ਤੋਂ ਬਾਅਦ ਇਹ ਕੀਤਾ ਵਾ, ਉਹਨਾਂ ਬਾਅਦ ਮੈਂ ਖੁਦ ਕੀਤਾ ਵਾ, ਕੋਈ ਚਾਰ ਪੰਜ ਵਜੇ ਕਾਲ ਕੀਤਾ ਕਿ ਭਾਜੀ ਏਦਾਂ ਦੀ ਗੱਲਬਾਤ ਹੈਗੀ ਆ ਤੇ ਤੁਸੀਂ ਆ ਕੇ ਇੱਕ ਮਿੰਟ ਦੇਖੋ। ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਆ ਗਿਆ, ਮੈਂ ਦੇਖ ਲੈਣਾ ਵਾ। ਉਹਨਾਂ ਬਾਅਦ ਨਾ ਆਏ, ਨਾ ਕੋਈ ਗੱਲਬਾਤ ਨਹੀਂ ਹੋਈ। ਮੈਂ ਤਾਂ ਕਿਹਾ ਇਹਨੂੰ ਰੈਸਕਿਊ ਕਰੋ, ਸਾਡੀ ਜਾਨ ਨੂੰ ਖਤਰਾ। ਇਹ ਸਿਸਟਮ ਦੇ ਵਿੱਚ ਤਿੰਨ ਚਾਰ ਅਸੀਂ ਘਾਇਲ ਹੋ ਗਏ ਆ, ਤਿੰਨ ਜਾਣੇ, ਪਲੱਸ ਹੋਰ ਵੀ ਸੁਣਨ ਨੂੰ ਮਿਲਦਾ ਪਿਆ ਹੋਰਾਂ ਨੂੰ ਵੀ ਇਹਨੇ ਅਟੈਕ ਕੀਤਾ ਵਾ। ਜੇ ਅਸੀਂ ਸਾਨੂੰ ਨਹੀਂ ਏਦਾਂ ਪਤਾ, ਕੋਈ ਨਾਰਮਲ ਬੰਦਾ ਹੈ, ਅਸੀਂ ਸਾਡੇ ਤਿੰਨਾਂ ਕੋਲ ਨਹੀਂ ਸੰਭਾਲੀ ਗਈ, ਨਹੀਂ ਤੇ ਉਹਨਾਂ ਨੇ ਤੇ ਮਾਰ ਦੇਣਾ ਸੀਗਾ, ਕੋਈ ਉਹ ਅਦਰ ਪਰਸਨ ਹੁੰਦਾ ਤੇ। ਤੇ ਮੈਂ ਤੇ ਇਹੀ ਕਹਿਣਾ ਵਾ ਕਿ ਇਹ ਰੈਸਕਿਊ ਕੀਤਾ ਜਾਵੇ, ਇਹਨੂੰ ਕਿਸੇ ਤਰ੍ਹਾਂ ਵੀ ਇਹਦੋਂ ਨਿਕਾਲਿਆ ਜਾਵੇ। ਪਲੱਸ ਇਹ ਵਾ ਕਿ ਉਹ ਰਕੇ- ਜਿੱਦਾਂ ਵੀ ਤੁਸੀਂ ਦੇਖ ਸਕਦੇ ਹੋ ਜੀ।
ਜੀ, ਕੱਲ ਆਪਾਂ ਆਪਣੀ ਸ਼ਾਪ ਤੇ ਜਾ ਰਹੇ ਸੀਗੇ, ਮੈਂ ਤੇ ਮੇਰਾ ਭਤੀਜਾ ਮੇਰੇ ਨਾਲ ਸੀਗਾ, ਤੇ ਪਿੱਛੇ ਇੱਕ ਅਵਾਰਾ ਗਾਈ ਨੇ ਸਾਡੇ ਤੇ ਅਟੈਕ ਕੀਤਾ ਤੇ ਉਹਨੇ ਸਾਨੂੰ ਸੁੱਟ ਲਿਆ ਥੱਲੇ ਜ਼ਮੀਨ ਦੇ ਉੱਤੇ, ਤੇ ਪਿੱਛੇ ਮੇਰੇ ਭਾਈ ਸਾਹਿਬ ਦੌੜੇ ਬਗੈਰ ਕਿਸੇ ਹਥਿਆਰ ਤੋਂ ਹੀ, ਤੇ ਗਾਈ ਨੇ ਉਹਨਾਂ ਨੂੰ ਵੀ ਸੁੱਟ ਲਿਆ। ਫਿਰ ਮੈਂ ਉਹਨਾਂ ਨੂੰ ਵੀ ਬਚਾਉਣ ਲੱਗਾ ਤੇ ਗਾਈ ਨੇ ਮੈਨੂੰ ਵੀ ਉਲਟਾ ਕੇ ਮਾਰਿਆ। ਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਵੀ ਚਲੋ ਸਾਡਾ ਜੋ ਨੁਕਸਾਨ ਹੋ ਗਿਆ ਹੋ ਗਿਆ, ਫਿਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕਿਸੇ ਬ- ਵਿਚਾਰੇ ਦਾ ਨਾ ਇਦਾਂ ਦਾ ਨੁਕਸਾਨ ਹੋਵੇ। ਠੀਕ ਹੈ ਜੀ, ਪਰ ਦੇ ਤੇ ਕੰਟਰੋਲ ਕਰੇ ਜਿੱਦਾਂ ਵੀ ਕਰ ਸਕਦਾ ਵਾ। ਠੀਕ ਹੈ ਜੀ, ਇਦਾਂ ਦੀ ਅਵਾਰਾ ਇਹ ਤੇ ਵੇਖੋ ਜੀ, ਆਹ ਇਹਨਾਂ ਨੂੰ ਫੋਨ ਕੀਤਾ ਸੀ ਸਰਪੰਚ ਸਾਹਿਬ ਉਹਨਾਂ ਨੂੰ ਵੀ ਇਦਾਂ ਦਾ ਸਾਡੇ ਇੱਥੇ ਏਰੀਏ ਦੇ ਵਿੱਚ ਇੱਕ ਅਵਾਰਾ ਗਾਈ ਹੈ, ਉਹ ਜਿਹੜੀ ਹਰ ਕਿਸੇ ਨੂੰ ਮਗਰ ਪੈਂਦੀ ਹੈ, ਤੇ ਉਹਨੂੰ ਤੁਸੀਂ ਕਾਬੂ ਕਰਵਾਓ ਜਿੱਦਾਂ ਵੀ ਹੈ, ਕਾਰਪੋਰੇਸ਼ਨ ਨੂੰ ਕਹਿ ਕੇ ਜਿੱਦਾਂ ਵੀ ਹੈ। ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਆ। ਬਾਕੀ ਜਿੱਦਾਂ ਦਾ ਨੁਕਸਾਨ ਸਾਡਾ ਹੋਇਆ ਸਰੀਰਕ, ਬੈਰੀ ਦੁਸ਼ਮਣ ਦਾ ਵੀ ਨਾ ਹੋਵੇ ਇਦਾਂ ਦਾ ਨੁਕਸਾਨ। ਠੀਕ ਹੈ ਜੀ।